ਸਤਿ ਸ੍ਰੀ ਅਕਾਲ ਜੀ ਅੱਜ ਆਮ ਆਦਮੀ ਪਾਰਟੀ ਦੇ ਇੱਕ ਬਿਆਨ ਆਇਆ ਹੈ ਕਾਂਗਰਸ ਆਤਵਾਦੀਆਂ ਨਾਲ ਮਿਲੀ ਹੋਈ ਹੈ ਆਮ ਆਦਮੀ ਪਾਰਟੀ ਬੜੀ ਹੈਰਾਨਗੀ ਹੁੰਦੀ ਹੈ ਕਿ ਲਾਅ ਐਂਡ ਆਰਡਰ ਐਡਾ ਸੰਵੇਦਨਸ਼ੀਲ ਮੁੱਦਾ ਹੈ ਮਗਰ ਉਸ ਮੁੱਦੇ ਨੂੰ ਵੀ ਲੈ ਕੇ ਸਿਰ ਤੇ ਸਿਰਫ ਡਰਾਮਾ ਕੀਤਾ ਜਾ ਰਿਹਾ ਕੱਲ ਪਰਸੋ ਦੀ ਗੱਲ ਹੈ ਜਦੋਂ ਲੀਡਰ ਆਫ ਆਪੋਜੀਸ਼ਨ ਤੇ ਇੱਕ ਉਹਨਾਂ ਨੇ ਬਿਆਨ ਦਿੱਤਾ ਉਸ ਤੋਂ ਬਾਅਦ ਉਹਨਾਂ ਤੇ ਇੱਕ ਪਰਚਾ ਦਰਜ ਹੁੰਦਾ ਜਿਸ ਪਰਚੇ ਦੀ ਕਾਪੀ ਉਹਨਾਂ ਨੂੰ ਸਪਲਾਈ ਨਹੀਂ ਕੀਤੀ ਜਾਂਦੀ ਔਰ ਪਰਚਾ ਏਡਾ ਨਿਕੰਮਾ ਦਰਜ ਹੁੰਦਾ ਆਈਟੀ ਐਕਟ ਦਾ ਜੀਦਾ ਕੋਈ ਸਿਰ ਪੈਰ ਹੀ ਨਹੀਂ ਹੈ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਕਾਂਗਰਸ ਪਾਰਟੀ ਦੀ ਜਾਂ ਪ੍ਰਤਾਪ ਸਿੰਘ ਬਾਜਵਾ ਦੀ ਪਾਕਿਸਤਾਨ 'ਚ ਬੈਠੇ ਲੋਕਾਂ ਦੇ ਨਾਲ ਇਹਨਾਂ ਦੇ ਹੱਥ ਰਲੇ ਹੋਏ ਆ ਫਿਰ ਤੁਸੀਂ ਅਮਨ अरोड़ा ਸਾਹਿਬ ਚਿੱਠੀ ਦਾ ਹਵਾਲਾ ਦਿੰਦੇ ਆ 11 ਮਾਰਚ ਸਾਲ ਪਹਿਲਾਂ ਭਾਈ ਇਹ ਇੰਡੀਆ ਅਲਾਈਅንስ 'ਚ ਤੁਸੀਂ ਭਾਈਵਾਲ ਚੰਡੀਗੜ੍ਹ ਦੀ ਮੇਅਰ ਦੀ ਇਲੈਕਸ਼ਨ ਜਿਹੜੀ ਹਲੇ 2-3 ਮਹੀਨੇ ਪਹਿਲਾਂ ਹੋਈ ਐ ਆਮ ਆਦਮੀ ਪਾਰਟੀ ਤੇ ਕਾਂਗਰਸ ਅਲਾਈਅንስ 'ਚ ਲੜਨ ਜਿਹੜੀਆਂ ਇਲੈਕਸ਼ਨ ਮੈਂਬਰ ਪਾਰਲੀਮੈਂਟ ਦੀ ਹੋਈ ਚੰਡੀਗੜ੍ਹ 'ਚ ਮਨੀਸ਼ ਤਵਾਰੀ ਸਾਹਿਬ ਜੀ ਦੇ 'ਚ ਮੈਂਬਰ ਪਾਰਲੀਮੈਂਟ ਬਣੇ ਉਹਦੇ 'ਚ ਤੁਸੀਂ ਉਹਨਾਂ ਦੀ ਮਦਦ ਕੀਤੀ ਛੋਟਾ ਅਲਾਈਅንስ 파ਟਨਰ ਛੋਟਾ ਗੱਠ ਜੋੜ ਵਾਲਾ ਸਾਥੀ ਹੁਣ ਕੇਵਲ ਤੇ ਕੇਵਲ ਇਹ ਦੋਵੇਂ ਪਾਰਟੀਆਂ ਰਲ ਮਿਲ ਕੇ ਡਰਾਮਾ ਕਰ ਰਹੀਆਂ ਨੇ ਕਿ ਇਹ ਡਰਾਮਾ ਕਰ ਲੋ ਲੋਕੀ ਭਾਵੇਂ ਰੋਜ਼ ਤਰਾ ਤਰਾ ਕਰ ਰਹੇ ਆ ਕਦੇ ਲੁੱਟਾਂ ਖਵਾ ਹੋ ਰੀਆਂ ਅੱਜ ਜਿਵੇਂ ਮੈਂ ਬੋਲਣ ਰਿਹਾ ਮੇਰੇ ਬੋਲਣ ਤੋਂ ਪਹਿਲਾਂ ਤਰਨ ਤਰਨ ਦਾ ਇੱਕ ਇਨਸੀਡੈਂਟ ਇੱਕ ਜਗ੍ਹਾ 9 ਲੱਖ ਲੈ ਕੇ ਲੁੱਟੇ ਲੁੱਟ ਕੇ ਭੱਜੇ ਆ ਕੱਲ ਮਜੀਠੇ ਦਾ ਹੋਇਆ ਉਸ ਤੋਂ ਪਹਿਲਾਂ ਕਾਲੀਆ ਸਾਹਿਬ ਹੋਇਆ 17 ਬੰਮ ਫਟ ਗਿਆ ਰੋਜ਼ ਹੀ ਫਰੋਤੀ ਰੋਜ਼ ਹੀ ਲਾਅ ਐਂਡ ਆਰਡਰ ਨੂੰ ਲੈ ਕੇ ਚਿੰਤਾ ਦਾ ਵਿਸ਼ੇ ਬਣਿਆ ਹੋਇਆ ਲੋਕ ਆਪਦੇ ਸ਼ਾਮ ਨੂੰ ਹਨੇਰੇ ਹੋਣ ਤੇ ਘਰੋਂ ਨਿਕਲ ਕੇ ਰਾਜੀ ਨਹੀਂ ਮਗਰ ਉਸ ਇਸ਼ੂ ਨੂੰ ਕੋਈ ਐਡਰੈਸ ਨਹੀਂ ਕਰ ਰਿਹਾ ਕੇਵਲ ਤੇ ਕੇਵਲ ਪੋਲਿਟਿਕਸ ਹੋ ਰਹੀ ਆ ਔਰ ਪੰਜਾਬ ਦਾ ਬਾਰਡਰ ਸੂਬਾ ਇੰਡੋ ਪਾਕ ਬਾਰਡਰ ਤੇ ਸਥਿਤ ਸੂਬਾ ਲਾਅਨ ਆਰਡਰ ਕਾਲੈਪਸ ਕਰ ਰਿਹਾ ਹੈ ਔਰ ਭਗਵੰਤ ਪਾਣ ਇਸ ਨਾਟ ਵਰੀਡ ਵਿਚ ਇਜ਼ ਵੈਰੀ ਸ਼ੇਮਫੁਲ ਔਰ ਇੰਡੀਆ ਆਲਾਈయన్స్ ਰੂਮ ਐ ਕਹੂੰਗਾ ਕਿ ਦੋਵੇਂ ਤੁਸੀਂ ਰਲ ਮਿਲ ਕੇ ਭਗਵੰਤ ਪਾਣ ਜੀ ਉਹ ਵੀ ਭੁੱਲ ਗਏ ਹੋਣੇ ਜਦੋਂ ਰਾਹੁਲ ਗਾਂਧੀ ਨੂੰ ਜੱਫੀ ਪਾਈ ਸੀ ਤੁਹਾਡੇ ਸਯੋਗੀ ਪਾਰਟੀ ਆ ਜਿਹਨੂੰ ਤੁਸੀਂ ਅੱਜ ਅਕਿਊਜ਼ ਕਰ ਰਹੇ ਹੋ ਇਹ ਗੱਲਾਂ ਨਾ ਭੁੱਲੋ ਔਰ ਇਹ ਲੋਕਾਂ ਦਾ ਮੂਰਖ ਬਣਾਉਣਾ ਬੰਦ ਕਰੋ ਔਰ ਗਵਰਨੈਂਸ ਵੱਲ ਧਿਆਨ ਦਿਓ ਧੂੜ ਚ ਟੱਟੂ ਭਜਾਉਣਾ ਬੰਦ ਕਰੋ ਬਹੁਤ ਬਹੁਤ ਧੰਨਵਾਦ